ਸ਼੍ਰੋਮਣੀ ਕਮੇਟੀ ਵੱਲੋਂ ਆਏ ਹੁਕਮਨਾਮੇ ਦੇ ਸਬੰਧ ਵਿੱਚ ਸ਼੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਪੰਜਾਬ ਦੇ ਸਮੂਹ ਸੰਤਾਂ ਮਹਾਂਪੁਰਸ਼ਾਂ ਦੀ ਅਗਵਾਈ ਵਿੱਚ ਫਗਵਾੜਾ ਦੇ ਅਰਬਨ ਅਸਟੇਟ ਸਥਿਤ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰੂ ਘਰ ਵਿਖੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਨਮਾਨ ਵਿੱਚ ਅਹਿਮ ਅਤੇ ਵੱਡੀ ਮੀਟਿੰਗ ਹੋਈ, ਜਿਸ ਵਿੱਚ ਪਹੁੰਚੇ ਸੰਤਾਂ ਮਹਾਂਪੁਰਸ਼ਾਂ ਨੇ ਜਿੱਥੇ ਸ਼੍ਰੋਮਣੀ ਕਮੇਟੀ ਦੇ ਫੈਸਲੇ ਦੀ ਨਿਖੇਧੀ ਕੀਤੀ, ਉੱਥੇ ਹੀ ਕਿਹਾ ਕਿ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਡੇ ਰਹਿਬਰ ਹਨ ਅਤੇ ਕੋਈ ਵੀ ਉਹਨਾਂ ਨੂੰ ਭਗਤ ਕਹਿ ਕੇ ਸੰਬੋਧਨ ਕਰੇ, ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਗੁਰਦੇਵ ਜੈ ਭੀਮ। ਡਾਕਟਰ ਗੁਰੂ ਰਵਿਦਾਸ ਸਾਹਿਬ, ਗੁਰੂ ਰਵਿਦਾਸ ਮਹਾਰਾਜ ਤੇਰੀ ਸੋਚ ਤੇ। ਗੁਰੂ ਪਿਆਰੀ ਸਾਧ ਸੰਗਤ ਜੀ, ਸਾਡੇ ਬਹੁਤ ਹੀ ਸਮਾਜ ਦੇ ਪ੍ਰਚਾਰਕ, ਜਥੇਬੰਦੀਆਂ, ਸਮੂਹ ਕਰਮਚਾਰੀ, ਸਾਡੇ ਬਹੁਤ ਵਿਦਵਾਨ ਆ ਮੁੰਡੇ, ਜਿੰਨੀਆਂ ਵੀ ਜਥੇਬੰਦੀਆਂ ਬਹੁਤ ਵਿਦਵਾਨ ਨੇ। ਇਹਨਾਂ ਨੂੰ ਜਿੰਨਾ ਮਰਜ਼ੀ ਸੁਣ ਲਓ, ਜਿੰਨਾ ਮਰਜ਼ੀ ਇਹਨਾਂ ਤੋਂ ਸਮਾਂ ਲਵਾ ਲਓ, ਪਰ ਅੱਜ ਇਹ ਮਹਾਂਪੁਰਸ਼ਾਂ ਦੇ ਪ੍ਰਵਚਨ ਸੁਣਦੇ ਆ। ਮਹਾਂਪੁਰਸ਼ਾਂ ਨੇ ਸਵੇਰ ਤੋਂ, ਦੁਪਹਿਰ ਤੋਂ ਤਕਰੀਬਨ ਆਪ ਜੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਸ਼੍ਰੋਮਣੀ ਕਮੇਟੀ ਵੱਲੋਂ ਲੈਟਰ ਇੱਕ ਉਹਨਾਂ ਨੇ ਆਪਣੇ ਪ੍ਰਚਾਰਕਾਂ ਨੂੰ ਦਿੱਤਾ, ਜਿਹੜਾ ਕਿ ਮਸਲਾ ਬਹੁਤ ਗੰਭੀਰਤਾ ਵਾਲਾ ਹੈ ਗੁਰੂ ਔਰ ਭਗਤ ਦਾ। ਔਰ ਗੁਰੂ ਰਵਿਦਾਸ ਮਹਾਰਾਜ ਜੀ, ਜੇ ਅੱਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੱਲ ਪੜ੍ਹਦੇ ਆ, ਉਹਦੇ ਵਿੱਚ ਮਹਾਂਪੁਰਸ਼ ਦੱਸ ਕੇ ਹਟੇ ਆ, ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਆ ਸਾਰੇ। ਜੇ ਗੁਰੂ ਬਾਣੀ ਆ ਤਾਂ ਬਾਣੀ ਦੇ ਵਿੱਚ ਬੈਠੇ ਸਾਰੇ ਮਹਾਂਪੁਰਸ਼ ਕੌਣ ਆ? ਉਹ ਵੀ ਗੁਰੂ ਆ। ਬਾਅਦ ਸ਼੍ਰੀ, ਪਹਿਲਾਂ ਇਹਦਾ ਨਾਮ ਆਦਿ ਸ਼੍ਰੀ ਗੁਰੂ ਗ੍ਰੰਥ, ਆਦਿ ਗ੍ਰੰਥ ਸੀ। ਔਰ ਜਦੋਂ ਗੁਰਤਾ ਗੱਦੀ ਬਖਸ਼ੀ ਆ ਤਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ, ਬਾਅਦ ਸ਼੍ਰੀ ਗੁਰੂ ਲਾਤਾ। ਔਰ ਬਾਣੀ ਸੰਤ ਦੇਵਰਾਜ ਜੀ ਪਹਿਲਾਂ ਕਹਿ ਕੇ ਗਏ, ਧੰਨ ਧੰਨ ਹਰ ਭਗਤ ਸਤਿਗੁਰੂ ਹਮਾਰਾ। ਉਹ ਕਹਿੰਦੇ ਧੰਨ ਆ, ਧੰਨ ਆ ਹਰ ਭਗਤ ਜਿਹੜਾ ਹਰੀ ਪਰਮਾਤਮਾ ਦੀ ਭਗਤੀ ਕਰਦਾ, ਉਹ ਤਾਂ ਕਹਿੰਦੇ ਮੇਰਾ ਸਤਿਗੁਰੂ ਆ। ਜੇ ਗੁਰੂ ਸਤਿਗੁਰੂ ਨੂੰ ਕਹਿ ਸਕਦੇ ਆ ਤਾਂ ਸਾਡੇ ਕੀੜੇ ਪਏ ਆ, ਸਾਡੀ ਜ਼ੁਬਾਨ ਟੁੱਟੀ ਆ ਕਿ ਅਸੀਂ ਇਹ ਗੁਰੂ ਨੂੰ ਗੁਰੂ ਨਹੀਂ ਕਹਿ ਸਕਦੇ। ਇਹ ਗੁਰੂ ਨੂੰ ਜਿਹੜੀ ਗੁਰਬਾਣੀ ਆ, ਗੁਰਬਾਣੀ ਬਾਅਦ ਚ ਆਈ, ਪਹਿਲਾਂ ਗੁਰੂ ਆਏ ਆ। 52 ਰਾਜੇ ਗੁਰੂ ਰਵਿਦਾਸ ਜੀ ਦੇ ਰਾਜੇ ਰਾਣੀਆਂ ਸੇਵਕ ਹੋਏ ਆ, 52 ਰਾਜੇ ਰਾਣੀਆਂ। ਜਿਹੜੀ ਬਾਣੀ ਆ ਉਹ ਬਾਅਦ ਚ ਆਈ ਆ, ਪਹਿਲਾਂ ਕੌਣ ਆਇਆ? ਗੁਰੂ ਆਏ ਆ। ਉਹ ਜਿਹੜੇ ਗੁਰੂ ਆ ਉਹਨਾਂ ਨੇ ਬਾਣੀ ਉਚਾਰਨ ਕੀਤੀ ਆ।
ਜਿਹੜੀ ਬਾਣੀ ਆ, ਗੁਰੂਆਂ ਨੇ ਈਜਾਦ ਕੀਤੀ ਤਾਂ ਬਾਣੀ ਆਈ ਆ, ਪਹਿਲਾਂ ਬਾਣੀ ਨਹੀਂ ਆਈ। ਜੇ ਬਾਣੀ ਗੁਰੂ ਤਾਂ ਗੁਰੂ ਰਵਿਦਾਸ ਮਹਾਰਾਜ ਜੀ ਕੀ ਆ? ਉਹ ਸਾਡੇ ਸਤਿਗੁਰੂ ਆ। ਇਹ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਜੋ ਅੱਜ ਭਗਤ ਸ਼ਬਦ ਕਹਿ ਰਹੇ ਆ, ਇਹ ਕੌਣ ਆ? ਇਹ ਕੌਣ ਸੀਗੇ? ਇਹ ਪੁਜਾਰੀ ਸੀਗੇ, ਇਹ ਗੁਰੂ ਘਰ ਦੇ ਪੁਜਾਰੀ ਸੀਗੇ। ਅੱਜ ਸ਼੍ਰੋਮਣੀ ਅਕਾਲੀ ਦਲ ਕਮੇਟੀ ਬਣ ਗਈ। ਇਹ ਆਪਣੇ ਆਪ ਨੂੰ ਉਹ ਜਿਹੜਾ ਲੈਟਰ ਕੱਢਿਆ, ਉਹਦੇ ਉੱਤੇ ਪਤਾ ਕੀ ਲਿਖਿਆ? ਸਿੰਘ ਸਾਹਿਬ। ਇਹਨਾਂ ਨੂੰ ਪੁੱਛਣ ਵਾਲਾ ਵੀ ਤੁਹਾਨੂੰ ਸਾਹਿਬ ਦੀ ਉਪਾਧੀ ਕਿਹਨੇ ਦਿੱਤੀ ਆ? ਜਿਹੜਾ ਸਾਹਿਬ ਸਿੰਘ ਸਾਹਿਬ ਕਹਿੰਦੇ ਆ, ਨਿਹੰਗ ਸਾਹਿਬ ਕਹਿੰਦੇ ਆ, ਇਹਨਾਂ ਨੂੰ ਉਪਾਧੀ ਕਿਹਨੇ ਦਿੱਤੀ ਆ? ਇਹ ਮੈਂ ਸ਼੍ਰੋਮਣੀ ਕਮੇਟੀ ਨੂੰ ਵੀ ਚੈਲੰਜ ਕਰਦਾ ਕਿ ਉਹ 15-20 ਦੇ ਦਿਨਾਂ ਦੇ ਵਿੱਚ ਇਹਦਾ ਜਵਾਬ ਦੇਣ ਵੀ ਜੇ ਤੁਸੀਂ ਆਮ ਲੋਕ ਆ, ਆਪਣੇ ਆਪ ਨੂੰ ਸਾਹਿਬ ਕਹਿੰਦੇ ਆ, ਜਿਹੜੇ ਗੁਰੂ ਆ ਉਹਨਾਂ ਨੂੰ ਤੁਸੀਂ ਭਗਤ ਕਹੀ ਜਾਂਦੇ ਆ, ਉਹ ਗੁਰੂ ਕਿੱਦਾਂ ਨਹੀਂ ਗਏ? ਇੱਕ ਪਾਸੇ ਹਰ ਰੋਜ਼ ਕਹਿੰਦੇ, ਪ੍ਰਚਾਰਕ ਕਹਿੰਦੇ ਆ, ਇੱਕ ਪਾਸੇ ਗੁਰੂ ਰਵਿਦਾਸ ਨੇ, ਦੂਜੇ ਪਾਸੇ ਗੁਰੂ ਨਾਨਕ ਦੂਸਰੇ ਅੰਗ ਤੇ ਬੈਠੇ ਆ। ਜਿਹੜੇ ਆਮ ਲੋਕ ਆ ਉਹ ਕਿੱਦਾਂ ਗੱਲ ਅੰਗ ਤੇ ਬਹਿ ਜਾਣਗੇ? ਜੇ ਗੁਰੂ ਹੈ ਤਾਂ ਗੁਰੂ ਬੈਠਣਗੇ। ਸਾਨੂੰ ਇਹਨਾਂ ਦੇ ਮਗਰ ਲੱਗਣ ਦੀ ਲੋੜ ਨਹੀਂ, ਸਾਨੂੰ ਇਹਨਾਂ ਦੀ ਕੋਈ ਸੁਣਨ ਦੀ, ਵਿਚਾਰ ਸੁਣਨ ਦੀ ਕੋਈ ਜ਼ਰੂਰਤ ਨਹੀਂ। ਜੇ ਗੁਰੂ ਕਹਿਣਾ, ਅਸੀਂ ਹਿੱਕ ਦੇ ਜ਼ੋਰ ਨਾਲ ਗੁਰੂ ਕਵਾਂਗੇ, ਹਿੱਕ ਦੇ ਜ਼ੋਰ ਨਾਲ ਗੁਰੂ ਔਰ ਸਤਿਗੁਰੂ ਕਹਾਂਗੇ। ਕੋਈ ਮਾਈ ਦਾ ਲਾਲ ਜੰਮਿਆ ਨਹੀਂ ਸਾਨੂੰ ਗੁਰੂ ਤੋਂ ਰੋਕਣ ਵਾਲਾ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।